ਅੰਮ੍ਰਿਤਸਰ ਤੋਂ ਤੁਰ ਕੇ ਆਏ ਹੋ? ਧੰਨ ਗੁਰੂ ਨਾਨਕ।
ਬਾਬਾ ਜੀ ਆਏ ਅੰਮ੍ਰਿਤਸਰ ਤੋਂ। ਬਾਬਾ ਜੀ ਤੁਰ ਕੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਨਾ। ਧੰਨ ਭਾਗ ਬਾਬਾ ਜੀ। ਇੱਥੇ ਮੋਟਰਾਂ ਵਾਲੇ ਆ ਵੀ ਖੜੇ ਆ, ਫਿਰ ਆ ਵੀ ਚੁਕਾ ਦੇ ਜਾਂ ਤਾਂ ਫਿਰ ਆ ਵੀ ਚੁਕਾ ਦਿਓ, ਫਿਰ ਚੁਕਾ ਦਿਓ, ਚੁਕਾ ਦਿਓ। ਅਸੀਂ ਮਿੱਤਰੋ ਬੰਦਿਆਂ ਨੂੰ ਮਿਸ ਕਰ ਰਹੇ ਆ ਦੋ ਤਿੰਨਾਂ ਨੂੰ। ਕਿਹੜੇ ਕਿਹੜੇ ਬੰਦੇ? ਸਹਿਲ, ਇੱਕ ਚਾਚਾ। ਸਾਨੂੰ ਅੰਕਲ ਹੋਣੀ ਮਿਲੇ ਸੀ, ਇਹਨਾਂ ਨੇ ਸਾਨੂੰ ਟੌਫੀਆਂ ਟੋਫੀਆਂ ਸਾਰਾ ਕੁਝ ਸਮਾਨ, ਰੇਨਕੋਟ ਵਗੈਰਾ ਸਾਰਾ ਕੁਝ, ਸਹੂਲਤ ਸੁੱਖ ਸਹੂਲਤ ਸਾਨੂੰ ਪੂਰੀ। ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਆਪਣਾ YouTube channel Gopi Uppal ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਆਪਾਂ ਰੁਕੇ ਸੀਗੇ ਰਾਤ ਸ਼੍ਰੀਨਗਰ ਗੁਰਦੁਆਰਾ ਸਾਹਿਬ ਕੋਲ, ਹੋਟਲ ਲੈ ਲਿਆ ਸੀ ਆਪਾਂ, ਕਿਉਂਕਿ ਗੁਰਦੁਆਰਾ ਸਾਹਿਬ ਕਮਰੇ ਮਿਲੇ ਨਹੀਂ ਤੇ ਹੋਟਲ 'ਚ ਆਪਾਂ ਵਧੀਆ ਜ਼ਿਆਦਾ ਰਿਲੈਕਸ ਬੰਦਾ ਹੋ ਜਾਂਦਾ। ਇਹ ਰਿਸ਼ੀਕੇਸ਼ ਤੋਂ ਅੱਗੇ ਆਉਂਦਾ ਸ਼੍ਰੀਨਗਰ, ਉੱਥੇ ਆ ਕੇ ਰੁਕ ਗਏ ਸੀਗੇ। ਤੇ ਹੁਣ ਇੱਥੋਂ ਆਪਾਂ ਜਾਵਾਂਗੇ ਗੋਬਿੰਦ ਘਾਟ, ਗੋਬਿੰਦ ਘਾਟ ਜਾ ਕੇ ਰੁਕਦੇ ਹਾਂ। ਤੇ ਇੱਥੋਂ ਹੈਗਾ 200 ਕਿਲੋਮੀਟਰ, ਦੇਖਦੇ ਹਾਂ ਕਿੰਨੀ ਕੁ ਵਾਟ ਨਿਕਲਦੀ ਹੈ। ਟਾਈਮ ਹੋ ਗਿਆ 10 ਵੱਜ ਗਏ ਮਿੱਤਰੋ ਸਵੇਰ ਦੇ, ਤੇ ਹੁਣ ਤੁਰਾਂਗੇ। ਲੰਗਰ ਪਾਣੀ ਆਪਾਂ ਛਕ ਲਿਆ ਗੁਰੂ ਘਰ। ਤੇ ਮਿੱਤਰੋ ਆ ਚੱਲਦੇ ਆ ਤੇ ਸਮਾਨ ਸਮੂਨ ਪੈਕ ਆਪਣਾ, ਤੇ ਰਾਸਤੇ ਦਿਖਾਉਂਦੇ ਤੁਹਾਨੂੰ ਘੈਂਟ ਘੈਂਟ ਲੋਕੇਸ਼ਨਾਂ ਤੇ ਮਿਲਦੇ ਆ ਬਲੌਗ 'ਚ। ਮਿੱਤਰੋ, ਚੈਨਲ ਸਬਸਕ੍ਰਾਈਬ ਕਰ ਲਓ, ਥੋੜੀ ਸਪੋਰਟ ਕਰੋ ਤੇ ਆਪਾਂ ਤੁਹਾਨੂੰ ਹੋਰ ਵਧੀਆ ਵਧੀਆ ਬਲੌਗ ਦਿਖਾਈਏ। ਤੇ ਆ ਜਾਓ ਫਿਰ ਚੱਲਦੇ ਆ। ਹਾਂਜੀ ਬਾਬਾ ਜੀ, ਫਿੱਟ ਹੋ?
ਓਕੇ ਆ।
ਚਲੋ ਚਲੋ, ਹਾਂਜੀ ਚਲੋ ਚੱਕੋ।
ਓਕੇ ਆ, let's go.
ਹਾਂਜੀ ਮਿੱਤਰੋ, ਬੈਗ ਬੂਗ ਬੰਨ੍ਹ ਤੇ ਆ ਸੈੱਟ ਕਰਕੇ ਜਾਵਾਂ, ਤੇ ਹੁਣ ਚੱਲਦੇ ਆ ਗੋਬਿੰਦ ਘਾਟ ਵੱਲ ਨੂੰ। ਤੇ ਹਾਂਜੀ ਬਾਬਾ ਜੀ, ਤਿਆਰੀ ਆ ਫਿਰ ਚੱਲੀਏ?
ਓਕੇ ਆ ਜੀ, ਚਲੋ। ਹਾਂਜੀ, ਰੈਡੀ ਆ ਜੀ।
ਤੇ ਮਿੱਤਰੋ ਚੱਲਦੇ ਆ ਫਿਰ ਗੋਬਿੰਦ ਘਾਟ, ਰਾਹ ਤੁਹਾਨੂੰ ਦਿਖਾਉਣੇ ਆ ਸਿਸਟਮ ਕੀ ਕੀ ਆ ਨਾ, ਤੇ ਮੋਟਰਾਂ ਸੈੱਟ ਆਪਣਾ। ਚਲੋ ਫਿਰ ਮੁੰਡੇ। ਹਾਂਜੀ ਮਿੱਤਰੋ, ਤੁਰ ਪਏ ਸੀਗੇ ਹੋਟਲ ਚੋਂ ਤੇ ਹੁਣ ਗੁਰੂ ਘਰ ਮੂਹਰੇ ਨਤਮਸਤਕ ਹੋ ਕੇ ਫਿਰ ਚੱਲਦੇ ਆ ਅੱਗੇ ਗੋਬਿੰਦ ਘਾਟ ਵੱਲ ਨੂੰ। ਤੇ ਦੇਖੋ ਬਾਜ਼ਾਰ ਸ੍ਰੀਨਗਰ ਦਾ। ਆ ਗਏ ਸੀ ਗੁਰੂ ਘਰ ਮੂਹਰੇ ਤੇ ਨਤਮਸਤਕ ਹੋ ਕੇ ਹੁਣ ਚੱਲਦੇ ਆ ਆਪਾਂ ਗੋਬਿੰਦ ਘਾਟ ਵੱਲ ਨੂੰ। ਹਾਂਜੀ ਮਿੱਤਰੋ, ਹਿੱਲ ਪੀਓ, ਹਿੱਲ ਬਿਨਾਂ ਜ਼ਿੰਦਗੀ ਹੈਗੀ ਅਧੂਰੀ। ਕੱਲ ਦੀ ਮਿਲੀ ਨਹੀਂ, ਕੱਲ ਬਾਟ ਹੀ ਨਿਕਲੀ, ਅੱਜ ਹਿੱਲ ਮਿਲ ਗਈ। ਅੱਜ ਦੇਖੋ ਬਾਟ ਨਿਕਲਦੀ ਫਿਰ। ਮਿੱਤਰੋ, ਸਾਡੇ ਕੋਲੇ ਬਚ ਗਈ ਸੀ ਕੱਲ ਚੂਰੀ, ਕਿਉਂਕਿ ਦੁਪਹਿਰੇ ਅਸੀਂ ਜਿੰਨੀ ਖਾਧੀ ਖਾ ਲਈ ਤੇ ਰਾਤ ਨੂੰ ਖੜੀ ਰੋਟੀ ਲਿਆਉਣਾ ਸੀਗਾ। ਚਲੋ ਸਿੱਟਣੀ ਤਾਂ ਕਾਹਨੂੰ ਆ, ਕਿਸੇ ਦੇ ਮੂੰਹ 'ਚ ਪੈ ਜਾਵੇ ਤਾਂ ਠੀਕ ਆ। ਤੇ ਬਾਬਾ ਉਹ ਗਾਵਾਂ ਨੂੰ ਪਾ ਦੇ, ਠੀਕ ਆ। ਤੇ ਇੱਧਰ ਵੀ ਦੇਖੋ ਫਿਰ ਨਦੀ ਦਾ ਵਿਊ।
ਅੰਮ੍ਰਿਤਸਰ ਤੋਂ ਤੁਰ ਕੇ ਆਏ ਹੋ? ਧੰਨ ਗੁਰੂ ਨਾਨਕ।
ਬਾਬਾ ਜੀ ਆਏ ਅੰਮ੍ਰਿਤਸਰ ਤੋਂ। ਬਾਬਾ ਜੀ ਤੁਰ ਕੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਨਾ। ਧੰਨ ਭਾਗ ਬਾਬਾ ਜੀ, ਮੋਟਰਸਾਈਕਲਾਂ ਤੇ ਬਹੁਤ ਆਉਣਾ ਬਹੁਤ ਔਖਾ, ਤੁਸੀਂ ਤੁਰ ਕੇ। ਧੰਨ ਦੇ ਜੀ।
ਅੰਮ੍ਰਿਤਸਰ ਤੋਂ ਖਾਸ ਹੀ ਤੁਸੀਂ? ਹਾਂਜੀ। ਅੰਮ੍ਰਿਤਸਰ ਤੋਂ ਖਾਸ ਹੀ?
ਖਾਸ ਹੀ, ਖਾਸ ਹੀ, ਖਾਸ ਹੀ, ਖਾਸ।
ਖਾਸ ਹੀ ਅੰਮ੍ਰਿਤਸਰ ਤੋਂ। ਅਸੀਂ ਲੁਧਿਆਣੇ ਤੋਂ ਆ, ਜਗਰਾਉਂ ਕੋਲੇ ਪਿੰਡ ਸਾਡਾ। ਅਸੀਂ ਵੀ ਅੰਮ੍ਰਿਤਸਰ ਦੀ ਪਿਛਲੀ ਸਾਲ ਯਾਤਰਾ ਕੀਤੀ।
ਇਹ ਤੁਰ ਕੇ ਅਸੀਂ ਵੀ ਕੀਤੀ ਸੀ। ਹਾਂਜੀ, ਇਹ ਦਰਬਾਰ ਸਾਹਿਬ ਗਏ ਸੀ। ਹੋਰ ਠੀਕ ਆ ਬਾਬਾ ਜੀ?
ਅੰਮ੍ਰਿਤਸਰ ਜਾਈਦਾ, ਰਾਹ 'ਚ ਬਿਆਸ ਤੇ ਅੱਗੋਂ ਰਈਆ ਆਉਂਦਾ ਨਾ।
ਹਾਂਜੀ, ਹਾਂਜੀ।
ਰਈਏ ਦੇ ਨਜ਼ਦੀਕ ਹੈ ਸਾਡਾ ਇਲਾਕਾ।
ਠੀਕ ਆ, ਠੀਕ ਆ ਜੀ।
ਬਾਬਾ ਬਕਾਲਾ ਸਾਹਿਬ ਦੇ।
ਕਿੰਨਾ ਟਾਈਮ 'ਚ ਪਹੁੰਚ ਗਏ?
ਮਹੀਨਾ ਕੁ ਲੱਗ ਗਿਆ ਹੁਣ, ਮਹੀਨਾ ਤਾਂ ਹੀ ਲੱਗਿਆ ਜੀ।
5 ਤਰੀਕ ਦੇ ਚੱਲੇ ਜੇ। ਨਹੀਂ ਨਹੀਂ, 17 18 ਦਿਨ ਲੱਗ ਗਏ।
17 ਦਿਨ ਲੱਗੇ।
17 18 ਦਿਨ ਬਾਹਰ ਵੀ ਠੀਕ ਹੀ ਆ ਫਿਰ। ਬਾਬਾ ਜੀ, ਕੋਈ ਸੇਵਾ ਪਾਣੀ ਦੱਸੋ।
ਚੜ੍ਹਦੀ ਕਲਾ ਜੀ।
ਕੋਈ ਨਾ, ਜੇ ਰਾਹ 'ਚ ਤੁਹਾਨੂੰ ਆਪਾਂ ਕੋ ਮਿਲ ਗਿਆ ਨਾ, ਤੁਹਾਨੂੰ ਮਿਲਦੇ ਆ ਅਸੀਂ ਰਾਹ 'ਚ।
ਬਸ ਜੀ, ਕਿਰਪਾ। ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਇੰਨਾ ਹੀ ਧੰਨਵਾਦ ਹੈ ਬਹੁਤ ਬਹੁਤ ਜ਼ਿਆਦਾ।
ਨਹੀਂ, ਅਸੀਂ ਵੀ ਗਏ ਸੀਗੇ। ਨਹੀਂ ਨਹੀਂ, ਆਏ ਆਪਦੇ ਬੰਦੇ ਨੂੰ ਦੇਖ ਕੇ ਤਾਂ ਮਨ ਖੁਸ਼ ਹੋ ਜਾਂਦਾ।
ਨਹੀਂ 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 ਬਾਬਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਜੇ ਹੁਣ ਇੱਥੇ ਕੋ ਹੁੰਦਾ, ਅਸੀਂ ਸਾਨੂੰ ਵੀ ਰਾਹ 'ਚ ਬਹੁਤ ਬੰਦੇ ਮਿਲੇ, ਸੇਵਾ ਪਾਣੀ ਸਾਡੀ ਵੀ ਯਾਨੀ ਕਿ ਸੰਗਤ ਨੇ ਬਹੁਤ ਕੀਤੀ ਹੈ ਰਾਹ 'ਚ।
ਮਿੱਤਰੋ, ਜਿਹੜੇ ਆਪਾਂ ਨੂੰ ਆ ਬਾਬੇ ਮਿਲੇ ਸੀਗੇ, ਇਹਨਾਂ ਨੂੰ ਕਹਿੰਦੇ 17 18 ਦਿਨ, 17 18 ਦਿਨ ਹੋ ਗਏ।
17 18 ਦਿਨ ਹੋ ਗਏ ਅੱਜ।
ਕਿੰਨਵੀਂ ਯਾਤਰਾ ਇਹਨਾਂ ਦੀ?
5 ਤਰੀਕ ਨੂੰ ਤੁਰੇ ਸੀ, 10ਵੀਂ 12ਵੀਂ ਯਾਤਰਾ।
10ਵੀਂ 12ਵੀਂ ਯਾਤਰਾ ਤੁਰ ਕੇ ਸ੍ਰੀ ਹੇਮਕੁੰਟ ਸਾਹਿਬ ਰਾਈਆ, ਹਾਂ, ਅੰਮ੍ਰਿਤਸਰ ਏਰੀਆ, ਤੇ ਉੱਥੋਂ ਆਉਂਦੇ ਆ ਦੇਖ ਲੈ ਬਾਬੇ ਤੁਰ ਕੇ।
ਤੁਰ ਕੇ ਆਉਂਦੇ ਆ ਤੇ ਰਾਈਆ ਪਿੰਡ ਆ ਕੋਲੇ, ਬਿਆਸ ਲੰਘ ਕੇ ਰਾਈਏ ਕੋਲੇ ਪਿੰਡ ਆ ਇਹਨਾਂ ਦਾ ਕੋਈ, ਅੰਮ੍ਰਿਤਸਰ ਏਰੀਆ। ਤੇ ਹਾਂ, ਇੱਥੇ ਕੋਈ ਹੈ ਨਹੀਂ ਦੁਕਾਨ ਦਕੂਨ ਨਹੀਂ ਆਈ, ਬਾਬਾ ਜੀ ਸੇਵਾ ਪਾਣੀ ਕਰ ਦੇਣੀ ਸੀਗੀ।
ਹਾਂ
ਤੇ ਬਾਬਾ ਜੀ ਨੂੰ ਪੁੱਛਿਆ ਵੀ ਆ ਸੇਵਾ ਪਾਣੀ ਜੇ ਸਰਦਾ ਸੀ ਸਾਡੇ ਕੋਲੇ, ਕਹਿੰਦੇ ਨਹੀਂ ਬਾਬਾ ਜੀ, ਕਹਿੰਦੇ ਮੰਨੇ ਨੀਗੇ। ਤੇ ਬਹੁਤ ਜਾਣੀ ਕਿ ਸੇਵਾ ਜਾਣੀ ਕਿ ਤੁਰ ਕੇ ਆਉਣਾ ਬਹੁਤ ਵਧੀਆ ਵਾ, ਜਾਣੀ ਕਿ ਵਧੀਆ ਵੀ ਆ ਤੇ ਇੱਕ ਸੇਵਾ ਮਾਲਕ ਲਈ ਜਿਵੇਂ ਲਾਈ ਹੋਈ ਆ ਤੇ ਬਹੁਤ ਵਧੀਆ ਯਾਤਰਾ।
ਚਲੋ ਉਹਦਾ ਕੋਈ ਨਾ, ਹੁਣ ਬਹੁਤ ਔਖਾ। ਹਾਂ, ਬਾਕੀ ਤੁਸੀਂ ਦੇਖ ਲਓ ਮੋਟਰਸਾਈਕਲ ਤੇ ਆਉਣਾ ਕਿੰਨਾ ਔਖਾ, ਲੋਕ ਮੋਟਰਸਾਈਕਲ ਤੋਂ, ਹਾਂ,
ਹਾਂ, ਤੇ ਕਈ ਬੰਦੇ ਮੋਟਰਸਾਈਕਲ ਤੇ ਗੱਡੀਆਂ ਤੇ ਬਹਿ ਕੇ ਕਹਿ ਦਿੰਦੇ ਆ ਬਹੁਤ ਔਖਾ ਜਾਣਾ, ਬਾਟ ਦੂਰਲੀ ਆ।
ਤੇ ਉਹ ਤੁਰ ਕੇ ਦੇਖ ਲਓ।
ਤੇ ਉਹ ਦੇਖ ਲਓ ਗੁਰੂ ਦੇ ਸਿੰਘ ਤਿੰਨ ਆਈ ਜਾਂਦੇ ਆ ਤੁਰ ਕੇ, ਤੇ ਉਹ ਆਈ ਜਾਂਦੇ ਆ ਤੁਰ ਕੇ ਤੇ ਵਧੀਆ ਉਹਨਾਂ ਦੀ ਸੇਵਾ ਸਰਧਾ ਭਾਵਨਾ ਨਾਲ ਜਿਵੇਂ ਵਧੀਆ ਤੁਰੇ ਆਉਂਦੇ ਆ।
ਸਹੀ ਗੱਲ ਹੈ, ਸਹੀ।
ਤੇ ਬਜ਼ੁਰਗ ਬੰਦੇ ਆ, ਮੈਂ ਕਹਿੰਦਾ 70 70 ਸਾਲ ਦੀ ਉਮਰ, 65 65 ਸਾਲ ਦੀ ਉਮਰ ਹੋਊ ਤਿੰਨਾਂ ਦੀ, ਤੇ 11ਵੀਂ 12ਵੀਂ ਯਾਤਰਾ ਉਹਨਾਂ ਦੀ।
ਤੇ 11ਵੀਂ ਯਾਤਰਾ ਉਹਨਾਂ ਦੀ।
ਤੇ ਆਪਣੇ ਇੱਥੇ ਮੋਟਰਸਾਈਕਲ ਤੇ ਗੱਡੀਆਂ ਤੇ ਕਹਿੰਦੇ ਆ ਬਾਟ ਦੂਰਲੀ ਆ, ਘਰੇ ਬਾਟ ਵੀ ਕਹਿ ਦਿੰਦੇ ਆ ਵੀ ਬਾਟ ਦੂਰਲੀ ਆ।
ਹਾਂ ਜੀ, ਤੇ ਲੋਕ ਘਰੇ ਬੈਠੇ ਹੀ ਕਹੀ ਜਾਂਦੇ ਆ। ਸਹੀ ਗੱਲ, ਸਹੀ ਗੱਲ। ਚਲੋ ਜੀ, ਓਕੇ ਜੀ, ਮਿਲਦੇ ਆ।
ਬਹੁਤ ਵਧੀਆ ਯਾਤਰਾ ਬਾਈ। ਠੀਕ
ਬਈ ਮੱਲੋ ਮਿੱਤਰੋ, ਜਾਈ ਜਾਂਦਾ, ਜਾਮ ਲੱਗ ਗਿਆ ਕਿਉਂਕਿ ਗਾਂਹ ਪਹਾੜ ਪਹੂੜ ਖਿਸਕੇ ਵੇ ਆ, ਵਿੱਚ ਮਾੜਾ ਮੋਟਾ ਖਿਸਕ ਜਾਂਦਾ ਵਾ ਨਾ, ਫਿਰ ਥੋੜਾ ਟਾਈਮ ਰੋਕਦੇ ਆ ਤੇ ਫਿਰ ਸਹੀ ਕਰਦੇ ਆ। ਦੇਖੋ ਫਿਰ ਇੱਧਰਲਾ ਨਜ਼ਾਰਾ। ਹਾਂਜੀ ਮਿੱਤਰੋ, ਜਾਮ ਲੱਗਿਆ ਪਿਆ ਵਾ ਪੁਲ ਬਣਾਉਂਦੇ ਕਰਕੇ ਨਾ, ਉਹ ਲਾਈ ਫਿਰਦਾ ਜਗਾੜ ਜਿਹਾ। ਦੇਖੋ ਫਿਰ ਆ ਬਾਈ ਦੁਬਾਰਾ ਫੇਰ ਮਿਲ ਗਿਆ ਆਪਣਾ ਸਬਸਕ੍ਰਾਈਬਰ। ਜੀ ਮਿੱਤਰੋ, ਰਾਸਤੇ 'ਚ ਆਏ ਗੁਰੂ ਘਰ ਤੇ ਉੱਥੇ ਰੁਕ ਗਏ ਤੇ ਉਹ ਖੜਾ ਆਪਣਾ ਬਾਈਕ। ਇੱਥੇ ਦੇਖਦੇ ਆ ਗੁਰਦੁਆਰਾ ਕੀ ਦਮਦਮਾ ਸਾਹਿਬ ਆ ਇਹ, ਹਨਾ?
ਹਾਂ ਹਾਂ।
ਹਾਂ, ਉਹ ਲਿਖਿਆ ਨਾ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ। ਤੇ ਆਜੋ ਮਿੱਤਰੋ, ਇੱਥੇ ਚੱਲਦੇ ਆ, ਪ੍ਰਸ਼ਾਦਾ ਛਕਦੇ ਆ, ਬਾਕੀ ਦੇਖਦੇ ਆ ਨਾ। ਆਜੋ ਜੀ
ਅਰੇ ਕਮ ਸੇ ਕਮ ਤੂੰ ਉਹਨੂੰ।
ਮਿੱਤਰੋ, ਛਕਦੇ ਆ ਪ੍ਰਸ਼ਾਦਾ ਇੱਥੇ ਦੁਪਹਿਰ ਦਾ। ਤੇ ਲੈ ਲਓ ਬਾਬਾ ਜੀ ਵਰਤ ਇੱਥੋਂ ਫਿਰ, ਚੱਕ ਲਈ ਦੋ ਥਾਲ ਆ, ਚੱਕ ਲਾ ਗੋਲ ਜਿਹਾ ਇੱਕ। ਆਹ ਆਈ ਵਾਂਡ ਜੀ ਸਾਲ। ਹਾਂ, ਇੱਕੋ ਹੀ ਚੱਕ ਲਾ।
What this is
ਚਮਚਲੇ
what this is
ਚਮਚੇ, ਚਮਚੇ ਵੀ ਚਾਹੀਦੇ ਆ, ਲਿਆਵਾਂ ਲੱਭ ਕੇ। ਹਾਂਜੀ, ਲੰਗਰ ਚ ਆ ਗਏ ਸੀ, ਲੰਗਰ ਛਕਦੇ ਆ। ਤੇ ਆਪਾਂ ਚੌਲ ਪਵਾਲੇ ਪਹਿਲਾਂ, ਵਧੀਆ ਹਲਕਾ ਫੁਲਕਾ ਭੋਜਨ ਦੁਪਹਿਰੇ ਛਕਣਾ ਚਾਹੀਦਾ। ਹਾਂਜੀ ਮਿੱਤਰੋ, ਲੰਗਰ ਛਕ ਕੇ ਤੇ ਭਾਂਡਿਆਂ ਦੀ ਸੇਵਾ ਕਰਕੇ ਤੇ ਹੁਣ ਚੱਲਾਂਗੇ ਅਗਲੀ ਮੰਜ਼ਿਲ ਵੱਲ ਨੂੰ। ਇੱਧਰ ਤੁਹਾਡਾ ਇੱਧਰ ਦਾ ਵਿਊ ਦਿਖਾ ਦਈਏ ਅੱਜ।
ਦੇਖੋ ਫਿਰ ਮਿੱਤਰੋ, ਘੈਂਟ ਗੱਲਬਾਤ ਹੋਈ ਪਈ ਆ।
ਆ ਨਦੀ ਜੀ ਵਾਹਵਾ।
ਮਿੱਤਰੋ, ਸਾਨੂੰ ਬੰਦਿਆਂ ਨੇ ਰਾਹ 'ਚ ਸੇਵਾ ਦਿੱਤੀ ਸੀ, ਪਿੰਡੋਂ ਤੁਰਨ ਲੱਗਿਆਂ ਨੇ ਨਾ, ਉਹ ਆਪਣਾ ਸੇਵਾ ਸਾਰੇ ਲੰਗਰਾਂ ਥੋੜੀ ਥੋੜੀ ਪਾ ਲੈਣੀ ਇੱਥੇ। ਹਾਂਜੀ, ਇਹ ਦਰਬਾਰ ਸਾਹਿਬ ਹੈ, ਗੁਰਦੁਆਰਾ ਸਾਹਿਬ ਦਾ। ਦੇਖੋ ਜੀ। ਹਾਂਜੀ ਮਿੱਤਰੋ, ਪ੍ਰਸ਼ਾਦਾ ਛਕ ਲਿਆ ਤੇ ਹੁਣ ਚੱਲਦੇ ਆਂ ਆਪਾਂ। ਇਹ ਖੜਾ ਆਪਣਾ ਮੋਟਰਸਾਈਕਲ ਤੇ ਚੱਲਦੇ ਆਂ ਫਿਰ ਹੁਣ। ਆ ਗੁਰੂ ਘਰ ਆ, ਇੱਥੇ ਸਰਾਂ ਬਣੀਆਂ ਰਹਿਣ ਨੂੰ, ਜਿਹਨੇ ਆ ਕੇ ਰੈਸਟ ਕਰਨੀ ਆ ਇੱਥੇ ਕਰ ਸਕਦਾ। ਮੌਸਮ ਵੀ ਦੇਖ ਸਕਦੇ ਤੁਸੀਂ। ਹਾਂ ਬਾਬਾ, ਦੇਖੋ ਮਿੱਤਰੋ ਫਿਰ ਸਾਹਮਣੇ ਦਾ ਵੀ। ਹੁਣ ਅਸੀਂ ਹੇਮਕੁੰਟ ਸਾਹਿਬ ਦੇ ਰਾਹ ਪੈ ਗਏ ਆ। ਉੱਥੋਂ ਮਗਰੋਂ ਰਾਹ ਪਾਟ ਗਏ ਤੇ ਹੁਣ ਅਸੀਂ ਹੇਮਕੁੰਟ ਸਾਹਿਬ ਦੇ ਰਾਹ ਪੈ ਗਏ। ਨਦੀ ਦੇਖੋ ਕਿੰਨੀ ਤੇਜ਼ ਆਉਂਦੀ ਆ। ਫੁੱਲਾਂ ਦੀ ਘਾਟੀ ਵੀ ਜਾਵਾਂਗੇ, 121 ਕਿਲੋਮੀਟਰ ਆ, ਠੀਕ ਆ ਬਾਬਾ? ਫੁੱਲਾਂ ਦੀ ਘਾਟੀ ਵੀ 121 ਕਿਲੋਮੀਟਰ। ਮਿੱਤਰੋ, ਇੱਧਰ ਫੁੱਲਾਂ ਦੀ ਘਾਟੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ, ਨਾਲੇ ਅਸੀਂ ਵੀ ਦੇਖ ਕੇ ਆਵਾਂਗੇ ਤੇ ਹਾਂ, ਦੇਖਾਂਗੇ। ਇੱਧਰ ਕੋਈ ਮੰਤਰੀ ਸ਼ੰਤਰੀ ਨਹੀਂ ਆਉਣਾ ਤੇ ਪੁਲਿਸ ਵਾਲੇ ਬਹੁਤ ਜ਼ਿਆਦਾ ਖੜੇ ਆ। ਮਿੱਤਰੋ, ਇੱਥੇ ਪੀਂਦੇ ਆ ਚਾਹ, ਰੁਕ ਗਏ ਸੀ ਰਾਹ 'ਚ ਤੇ ਮੌਸਮ ਦੇਖੋ ਪੂਰਾ ਘੈਂਟ ਬਣ ਗਿਆ, ਹਵਾ ਹੁਵਾ ਚੱਲੀ ਜਾਂਦੀ ਆ। ਤੇ ਆਪਾਂ ਨੂੰ ਬਾਈ ਮਿਲੇ ਸੀ ਪਟਿਆਲੇ ਤੋਂ। ਮਿੱਤਰੋ, ਸਟੀਲ ਦੇ ਗਲਾਸਾਂ 'ਚ ਸਵਾਦ
ਪੀਆਰ ਨਹੀਂ ਚੱਲਦਾ ਹੁਣ ਇਹਨਾਂ ਦੇ। ਤੁਹਾਡੇ ਤਾਂ ਨਹੀਂ ਪੀਆਰ ਚੱਲਦਾ?
ਦੇਖੋ ਮਿੱਤਰੋ, ਫਿਰ ਗੱਲਬਾਤ ਜਮਾਂ ਘੈਂਟ ਇੱਧਰ ਨੂੰ ਮੌਸਮ
ਉਹ ਗੱਲਬਾਤ ਬਣੀ ਪਈ ਆ।
ਹਾਂ ਬਾਬਾ।
ਹੁਣ ਨਹੀਂ ਉਹ ਜਾਂਦੇ ਅਸੀਂ ਪਿੰਡ ਗੋਰੀਏ। ਗੱਲਬਾਤ ਬਣੀ ਪਈ ਆ ਐਂਡ ਗੋਰੀਏ, ਹੁਣ ਨਹੀਂ ਉਹ ਜਾਂਦੇ ਅਸੀਂ ਪਿੰਡ ਗੋਰੀਏ।
ਘਾਟੀ ਵੀ ਜਾਵਾਂਗੇ, 121 ਕਿਲੋਮੀਟਰ। ਸਾਰੀ ਘਾਟੀ ਵੀ 121 ਕਿਲੋਮੀਟਰ।
ਘੈਂਟ। ਉਹ ਦੇਖੋ ਬੱਦਲ ਥੱਲੇ ਜੇ, ਪਹਾੜ ਉੱਪਰ ਜੇ।
ਲਓ ਵੀ ਮੀਂਹ ਪੈਣ ਲੱਗ ਗਿਆ ਥੋੜ੍ਹਾ ਥੋੜ੍ਹਾ ਸਿੰਘੋ।
ਮਿੱਤਰੋ, ਚਾਹ ਪੀਣ ਲੱਗੇ ਸੀ ਤੇ ਮੀਂਹ ਪੈਣ ਲੱਗ ਗਿਆ ਤੇ ਬਾਬੇ ਨੇ ਤਾਂ ਰੇਨਕੋਟ ਪਾ ਲਿਆ, ਮੈਂ ਵੀ ਪਾਉਣਾ।
ਉਹ ਤਾਂ ਕੱਢਣਾ ਹੀ ਆ।
ਹੈਂ?
ਕੱਢਣਾ ਹੀ ਆ ਆਪਾਂ ਤਾਂ।
ਬਾਹਲਾ ਚੱਕ ਮਾਮਾ, ਰੇਨਕੋਟ ਪਾ ਕੇ ਚੱਕ ਮਾਮਾ ਲੱਗਦਾ।
ਬਾਹਰ ਦੇ ਵਿੱਚ
ਚਲੋ ਜੀ, ਚਾਹ ਪੀ ਲਈਏ, ਫਿਰ ਦੇਖਦੇ ਅੱਗੇ ਨੂੰ ਵੱਧਦੇ ਆ। ਕੋਈ ਨਾ, ਮੀਂਹ ਚ ਕੁਛ ਨਹੀਂ ਹੁੰਦਾ। ਹਾਂਜੀ, ਬਾਈ ਹੋਣੀ ਮਿਲੇ ਸੀ ਤੇ ਚਾਹ ਚੂ ਪੀਂਦੇ ਆ ਨਾਲ ਹੀ ਆਪਣੇ। ਇਹ ਬਾਈ ਹੋਣੀ ਰਾਸਤੇ 'ਚ ਮਿਲ ਗਏ ਜੀ ਆਪਾਂ ਨੂੰ। ਹਾਂ ਬਾਬਾ, ਫਿੱਟ ਆ? ਅਸੀਂ ਇਕੱਲੇ ਹੀ ਕਿਹਾ ਚੱਲ ਬਾਈ ਉਹਨਾਂ ਦਾ ਸਾਥ ਜਿਹਾ ਹੋ ਜੂ, ਉਹਨਾਂ ਦਾ ਵੀ ਹੋ ਜੂ, ਸਾਡਾ ਵੀ ਹੋ ਜੂ। ਬਟਾਲੇ ਤੋਂ ਆ, ਬਟਾਲੇ ਤੋਂ ਆ। ਸਾਨੂੰ ਅੰਕਲ ਹੋਣੀ ਮਿਲੇ ਸੀ, ਇਹਨਾਂ ਨੇ ਸਾਨੂੰ ਟੌਫੀਆਂ ਟੂਫੀਆਂ ਸਾਰਾ ਕੁਝ ਸਮਾਨ, ਰੇਨਕੋਟ ਵਗੈਰਾ ਸਾਰਾ ਕੁਝ, ਸਹੂਲਤ ਸੁੱਖ ਸਹੂਲਤ ਸਾਨੂੰ ਪੂਰੀ ਦਿੱਤੀ, ਨਾਲ ਮੁਸ਼ਕ ਪੂਰ ਵੀ ਦਿੱਤੇ ਆ। ਹਾਂ ਬਾਬਾ, ਠੀਕ ਹੈ ਜੀ। ਹਾਂ ਹਾਂ ਯਾਰ, ਮੈਂ ਕਹਿੰਦਾ ਖੋਲ੍ਹ ਕੇ ਪਾ ਲਈਏ ਬਾਬਾ, ਟਾਇਰਾਂ ਨੇ ਫੇਰ ਮਾਰੀ ਜਾਣਾ ਉੱਤੇ ਪਾਣੀ ਉੱਤੇ। ਹਾਂਜੀ ਮਿੱਤਰੋ, ਜਿਹੜੇ ਆਪਾਂ ਨੂੰ ਮਗਰ ਬਾਈ ਮਿਲੇ ਸੀਗੇ, ਉਹਨਾਂ ਨੇ ਯਾਰ ਬਹੁਤ ਸੇਵਾ ਕੀਤੀ ਨਾ ਬਾਬਾ, ਬਹੁਤ ਚੀਜ਼ਾਂ ਦਿੱਤੀਆਂ ਜਿਹੜੀਆਂ ਕੰਮ ਦੀਆਂ ਗੱਲਾਂ ਵੀ। ਹਾਂ, ਬਾਕੀ ਕੰਮ ਦੀਆਂ।
ਪੱਖੋਵਾਲ ਤੋਂ ਸੀ ਬੰਦੇ।
ਨਹੀਂ, ਲੁਧਿਆਣੇ।
ਲੁਧਿਆਣੇ ਰਹਿੰਦੇ ਆ, ਮਨਪੂਰਾ, ਜੋਧਾ ਮਨਪੂਰਾ ਦੇ ਆਏ ਸੀ।
ਉਹਨਾਂ ਨੇ ਕੰਮ ਦੀਆਂ ਗੱਲਾਂ ਵੀ ਬਹੁਤ ਦੱਸੀਆਂ ਤੇ ਸਮਾਨ ਵੀ ਕੰਮ ਦਾ ਬਹੁਤ ਦਿੱਤਾ।
ਹਾਂ।
ਤੇ ਧੰਨਵਾਦ ਬਾਈਆਂ ਦਾ, ਹੈਨਾ। ਤੇ ਰੇਨਕੋਟ ਵੀ ਸਾਨੂੰ ਦਿੱਤੇ ਬੈਗ ਬੂਗ ਢੱਕਣ ਨੂੰ, ਚਾਰ ਪੰਜ ਰੇਨਕੋਟ ਦਿੱਤੇ ਉਹਨਾਂ ਨੇ ਤੇ ਦੋ ਤਿੰਨ ਤਾਂ ਸਾਡੇ ਕੋਲ ਸੀਗੇ, ਪਰ ਉਹਨਾਂ ਨੇ ਬੈਗ ਢੱਕ ਲਓ। ਚਲੋ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਨਾ। ਤੇ ਬਾਈ ਉੱਥੇ ਖੜਨਾ ਸੀ, ਚਾਹ ਪੀਣੀ ਸੀਗੀ ਤੇ ਸਾਨੂੰ ਉਹਨਾਂ ਨੇ ਮਿਲਣਾ ਸੀਗਾ। ਰੱਬ ਦੇ ਰੰਗ ਹੀ ਆ ਤਾਂ ਸਾਰੇ ਬਾਬਾ ਹੈ ਤਾਂ। ਆ ਪੁਰਾਣਾ ਪਿੱਪਲ ਖੜਾ ਨਾ ਕੋਈ। ਦੇਖੋ ਫਿਰ ਇੱਧਰ ਨੂੰ ਘੈਂਟ ਗੱਲਾਂ ਬਾਤਾਂ। ਦੇਖੋ ਜੀ, ਇਹਨਾਂ ਨੂੰ ਕਹਿੰਦੇ ਆ ਬੱਦਲ। ਉਹ ਆਹ ਦੇਖ ਇੱਧਰ ਕੰਮ ਕਿਹੜਾ ਹੋਇਆ ਪਿਆ। ਇਹ ਫਿਰ ਜਾਣਾ ਬਾਬਾ ਆਸਮਾਨ ਚ ਨਾ, ਧੂੰਆਂ ਜਿਹਾ ਨਾ। ਧੁੰਦ ਬੱਦਲ ਇੱਕੋ ਹੀ ਗੱਲ ਆ ਨਾ। ਬਹੁਤ ਚਾਹੀਦੇ ਆ ਪਹਾੜ। ਹਾਂ ਵੀ ਮਿੱਤਰੋ, ਕੀ ਹਾਲ ਚਾਲ ਨੇ? ਅਸੀਂ ਮਿੱਤਰੋ ਬੰਦਿਆਂ ਨੂੰ ਮਿਸ ਕਰ ਰਹੇ ਆ ਦੋ ਤਿੰਨਾਂ ਨੂੰ। ਕਿਹੜੇ ਕਿਹੜੇ ਬੰਦੇ? ਸਹਿਲ, ਇੱਕ ਚਾਚਾ, ਇੱਕ ਬੰਦਾ ਹੋਰ ਆਪਣਾ। ਉਹ ਦੱਸਣਾ ਨਹੀਂ ਗਾ, ਦੱਸਣਾ ਨਹੀਂ ਉਹ ਹੈਗਾ। ਮੌਕੇ ਤੇ ਜਵਾਬ ਦੇ ਗਿਆ। ਕੌਣ? ਚੇਚੀ। ਜਿਹੜਾ ਕਹਿੰਦਾ ਮੈਂ ਤਾਂ ਜਾ ਨਹੀਂ ਹੋਣਾ, ਮੌਕੇ ਤੇ ਜਵਾਬ ਦੇ ਗਿਆ। ਚਲੋ ਕੋਈ ਨਹੀਂ ਤਾਂ ਫੇਰ ਵੀ।
ਹਾਂਜੀ ਮਿੱਤਰੋ, ਲੰਗਰ ਤੇ ਆ ਗਏ, ਚਾਹ ਤੇ ਦੇਸੀ ਘਿਓ ਵਾਲੀਆਂ ਜਲੇਬੀਆਂ ਚੱਲਦੀਆਂ। ਮੇਰਾ ਬਾਬਾ ਕਿੱਥੇ ਆ? ਮੇਰਾ ਬਾਬਾ, ਮੇਰਾ ਬਾਬਾ।
ਦੇਸੀ ਘਿਓ ਦੀਆਂ।
ਦੇਸੀ ਘਿਓ ਦੀਆਂ ਜਲੇਬੀਆਂ, ਚਾਹ ਪਾ ਲਓ ਫਿਰ। ਹਾਂਜੀ, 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 ਹਾਂਜੀ। ਲੰਗਰ ਚੱਲਦਾ, ਗੁਰੂ ਦਾ ਲੰਗਰ। ਹੋਰ ਬਾਈ ਸੈੱਟ ਹੋ? ਕਹਿੰਦੇ ਜਿੱਥੇ ਗੁਰੂ ਕੇ ਸਿੱਖ ਪਹੁੰਚ ਜਾਂਦੇ, ਉੱਥੇ ਲੰਗਰ ਲੱਗ ਹੀ ਜਾਂਦਾ। ਦੇਖੋ ਫਿਰ ਮਿੱਤਰੋ, ਹੇਮਕੁੰਟ ਸਾਹਿਬ ਜਾਂਦਿਆਂ ਨੂੰ ਲੰਗਰ, ਨੌਵਾਂ ਲੰਗਰ ਆ ਬਾਈਆਂ ਦਾ। ਨਿਊ ਚੰਡੀਗੜ੍ਹ ਵਾਲੇ ਬਾਈ ਆ, ਨਿਊ ਚੰਡੀਗੜ੍ਹ ਵਾਲੇ, 1 ਜੂਨ ਤੋਂ 20 ਜੂਨ ਤੱਕ। ਜਲੇਬੀਆਂ, ਚਾਹ ਤੇ ਇੱਧਰ ਪ੍ਰਸ਼ਾਦਾ। ਦੇਖੋ ਭਰਾ ਜੀ। ਜੀ ਬਾਬਾ ਜੀ, ਲੰਗਰ ਛਕ ਕੇ ਆ ਗਿਆ ਨਜ਼ਾਰਾ, ਚਾਹ ਚੂਹ ਪੀ ਕੇ, ਖਾ ਕੇ ਜਲੇਬੀਆਂ ਦੇਸੀ ਘਿਓ ਵਾਲੀਆਂ। ਹੁਣ ਚੱਲਦੇ ਆ ਫਿਰ ਗੋਬਿੰਦ ਘਾਟ ਵੱਲ ਨੂੰ, ਹਨਾ। ਮੀਂਹ ਹਟ ਗਿਆ, ਰੇਨਕੋਟ ਲਾਹ ਤੇ।
ਰਹਿ ਗਈ ਹੁਣ ਤਾਂ 20 20 ਵਿੱਚੋਂ 25 ਕਿਲੋਮੀਟਰ ਬਾਅਦ ਪੈ ਗਈ।
ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਇਹ ਜਿੱਥੇ ਪੰਜਾਬੀ ਆਪਣੇ ਆਏ ਨੇ ਲੰਗਰ ਲਾ ਕੇ ਜਾਂਦੇ ਆ ਗੁਰੂ ਦਾ। ਮਿੱਤਰੋ ਫਿਰ ਵਿਊ ਰਾਤ ਦਾ, ਉਹ ਉੱਪਰੋਂ ਆਏ ਆ ਘੁੰਮ ਘੁਮਾ ਕੇ, ਹੁਣ ਚੱਲੇ ਆ ਥੱਲੇ ਨੂੰ, ਪਹਾੜੀ ਉਤਰਦੇ ਆ, ਫੇਰ ਚੜ੍ਹਾਂਗੇ ਤਾਂਹ ਨੂੰ। ਜੋਸ਼ੀਮਠ ਰਹਿ ਗਿਆ 5 ਕਿਲੋਮੀਟਰ ਇੱਥੋਂ। ਜੋਸ਼ੀਮਠ ਨੂੰ ਜਾਈ ਜਾਂਦੇ ਆ ਮਿੱਤਰੋ। ਪਹਿਲਾਂ ਮੀਂਹ ਮੂੰਹ ਜ਼ਿਆਦਾ ਪੈਂਦਾ ਸੀਗਾ, ਹੁਣ ਠੰਡ ਵੀ ਥੋੜ੍ਹੀ ਥੋੜ੍ਹੀ ਮਹਿਸੂਸ ਹੋਣ ਲੱਗ ਗਈ ਹੈ, ਕਿਉਂਕਿ ਇੱਧਰ ਬਰਫ਼ ਵਾਲਾ ਏਰੀਆ ਆ ਗਿਆ ਨਾ। ਬਾਕੀ ਚਲੋ, ਰੱਬ ਸੁੱਖ ਰੱਖੇ, ਸਵੇਰੇ ਪਹੁੰਚਦੇ ਆ, ਗੁਰੂ ਘਰ ਜਾਂਦੇ ਆ ਉੱਥੇ। ਇੱਕ ਮਿੱਤਰੋ ਚੱਕਰ ਐਂ ਹੋ ਗਿਆ ਸੀ ਲੇਟ, ਪਤਾ ਕਾਹਤੋਂ ਹੋ ਗਏ? ਸਾਡੇ ਨਾਲ ਸੀਗੇ ਬੰਦੇ ਬਟਾਲੇ ਦੇ, ਹਨਾ, ਆਪਣੇ ਮੁੰਡੇ ਰਾਹ 'ਚ ਮਿਲ ਗਏ। ਇੱਕ ਉਹਨਾਂ ਨੇ ਸਾਨੂੰ ਦੇਤਾ ਫੋਨ ਚਾਰਜ ਕਰਨ ਨੂੰ, ਕਿਉਂਕਿ ਆਪਣੇ ਮੋਟਰਸਾਈਕਲ ਤੇ ਚਾਰਜਰ ਲਾਇਆ ਵਾ, ਹਨਾ। ਤੇ ਉਹ ਅਸੀਂ ਉਡੀਕ ਉਡੀਕ ਆਏ ਆ ਜੀ, ਥੋੜ੍ਹਾ ਅੱਗੇ ਨਿਕਲ ਆਏ। ਉਹ ਪਤੰਦਰ ਸਾਨੂੰ ਹਜੇ ਤੱਕ ਮਿਲੇ ਹੀ ਨਹੀਂ ਗੇ। ਉਹਨਾਂ ਦਾ ਫੋਨ ਵੀ ਸਾਡੇ ਕੋਲੇ ਆ। ਬਾਕੀ ਚਲੋ ਕੋਈ ਨਾ, ਅਸੀਂ ਗੋਬਿੰਦ ਉੱਥੇ ਜਾਂਦੇ ਆ ਧਾਮ ਤੇ, ਤੇ ਸਾਨੂੰ ਮਿਲ ਪੈਣਗੇ, ਫੋਨ ਲਾ ਲੈਣਗੇ ਆਪਦੇ ਫੋਨ ਤੇ। ਪਤੰਦਰਾਂ ਦਾ ਹਜੇ ਤੱਕ ਫੋਨ ਵੀ ਨਹੀਂ ਆਇਆ।
ਆਇਆ ਨਹੀਂ ਗਾ।
ਵੀ ਫੋਨ ਲਾ ਲੈਣ ਵੀ ਅਸੀਂ ਪੁੱਛ ਲਈਏ ਬਾਈ ਕਿੱਥੇ ਹੈਗਾ। ਉਹਨਾਂ ਵਾਲੇ ਫੋਨ ਤੇ ਕੋਈ ਵੀ ਫੋਨ ਨਹੀਂ ਆਇਆ ਤੱਕ। ਬਾਕੀ ਚਲੋ ਕੋਈ ਨਾ।
ਕਰਦੇ ਆ ਨਾ, 2-3 ਵਜੇ ਰੁਕੇ ਆ, ਰਾਹ 'ਚ ਖੜੇ ਆ।
ਦੋ ਤਿੰਨ ਵਾਰੀ, ਘੰਟੇ 2 ਘੰਟੇ, ਘੰਟਾ ਤਾਂ ਆਪਾਂ ਖਰਾਬ ਕਰ ਨਹੀਂ ਤਾਂ ਆਹ ਟਾਈਮ ਉੱਤੇ ਪਹੁੰਚ ਜਾਣਾ। ਚਲੋ ਕੋਈ ਨੀ, ਮਿਲਦੇ ਆ ਮਿੱਤਰੋ।
ਬਦਰੀਨਾਥ ਗੋਬਿੰਦ ਘਾਟ ਦਾ।
ਉਹਦੇ ਨਾਲ ਬਣਾਉਂਦੇ ਆ ਸੁਰੰਗਾਂ, ਉਹ ਚੱਕਰ ਦੇ ਨਾਲ। ਫੁੱਲਾਂ ਵਾਲੀ ਘਾਟੀ ਵੀ ਕਹਿੰਦਾ 17 ਕਿਲੋਮੀਟਰ ਆ। ਮਿੱਤਰੋ, ਗੋਬਿੰਦ ਘਾਟ ਆ ਗਈ। ਹਾਂ ਬਾਬਾ, ਦੱਸ।
ਵਾਹਿਗੁਰੂ ਜੀ ਕਾ ਖਾਲਸਾ ਜੀ, ਮਨਾਰੀ ਨਾਲ ਕਰ ਲਓ।
ਬਾਬਾ, ਇਹ ਤਨਖਾਹ ਤੇ ਯਾਰ ਇੱਥੇ ਮੋਟਰਾਂ ਵਾਲੇ ਆ ਵੀ ਖੜੇ ਆ, ਫਿਰ ਆ ਵੀ ਚੁਕਾ ਦੇ ਜਾਂਦਾ ਫਿਰ।
ਮੋਟਰਸਾਈਕਲ ਨਹੀਂ ਲੱਗਣ ਦੇਣੇ।
ਫਿਰ ਆ ਵੀ ਚੁਕਾ ਦੋ, ਫਿਰ ਚੁਕਾ ਦੋ, ਚੁਕਾ ਦੋ, ਚੁਕਾ ਦੋ, ਆ ਵੀ ਚੁਕਾ ਦੋ।
ਇਹ ਜ਼ਬਰਦਸਤੀ ਕਰਦੇ ਆ, ਅਸੀਂ ਇਹਨਾਂ ਦੀ ਮਿੰਨਤ ਵੀ ਕਰਦੇ ਆ, ਹੱਥ ਜੋੜਦੇ ਆ, ਬੇਨਤੀ ਕਰਦੇ ਆ। ਇਹ ਇੱਥੇ ਲਿਆਣ ਕੇ ਮੋਟਰਸਾਈਕਲ ਜ਼ਬਰਦਸਤੀ ਲਾਉਂਦੇ ਆ।
ਆ ਵੀ ਚੁਕਾ ਦੇ ਫਿਰ।
ਇਹਨਾਂ ਨੂੰ ਆਖਿਆ ਆਪਣੀ ਇੱਥੇ ਪਾਰਕ 'ਚ ਲਾਉਂਦੇ।
ਆ ਵੀ ਚੁਕਾ, ਆ ਵੀ ਚੁਕਾ ਯਾਰ।
ਉਹ ਵੀਰ, ਜਿੱਥੇ ਜਗ੍ਹਾ ਮਿਲਦੀ ਲਾ ਲਓ। ਅੱਜ ਜਿੱਥੇ ਵੀ ਜਗ੍ਹਾ, ਇੱਥੇ ਥੋੜਾ।
ਨਹੀਂ, ਨਹੀਂ, ਆ ਕਿੰਨੇ ਮੋਟਰਸਾਈਕਲ ਖੜੇ ਆ ਤੇ ਅਸੀਂ ਇੱਕ ਲਾ ਜੂ, ਇੱਥੇ ਜਗ੍ਹਾ ਘੱਟ ਜੂਗੀ।
ਇੱਥੇ ਇੱਕ ਨਹੀਂ ਆਉਣਾ, ਇੱਥੇ ਇੱਕ ਨਹੀਂ ਆਉਣਾ।